ਕਦੇ ਅੱਜ ਤੱਕ ਹੋਇਆ ਸੀ ਵੀ ਕਿਸੇ ਸਰਕਾਰ 'ਚ ਟੋਲ ਬੰਦ ਹੋਏ ਹੋਣ? ਇਹ ਐਕਸਟੈਂਸ਼ਨਾਂ ਦੇਈ ਜਾਂਦੇ ਰਹਿੰਦੇ ਸੀ ਸੈਟਿੰਗਾਂ ਕਰਕੇ। 14 ਟੋਲ ਨੇ ਜਿਹੜੇ ਹੁਣ ਤੱਕ ਭਗਵੰਤ ਮਾਨ ਜੀ ਦੀ ਸਰਕਾਰ 'ਚ ਜਿਹੜੇ ਆ ਉਹ ਬੰਦ ਹੋਏ ਆ। ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਸੰਗਰੂਰ ਵਾਲੇ, ਬਰਨਾਲੇ ਜਿਹੜੇ ਵਾਲੇ ਲੋਕਾਂ ਵੱਲੋਂ ਕਿ ਜਿਹੜਾ ਸਾਡਾ ਮਹਿਲ ਕਲਾਂ ਤੇ ਦੂਸਰਾ ਜਿਹੜਾ ਮੁੱਲਾਂਪੁਰ ਵਾਲਾ ਜਿਹੜਾ ਟੋਲ ਹੈ ਉਹ ਬੰਦ ਹੋਇਆ। ਸੈਂਕੜੇ ਰੁਪਏ ਜਿਹੜੇ ਆ, ਮੈਂ ਕਹਿਣਾ ਜਿਹੜੇ ਰੋਜ਼ ਦੇ ਲੋਕਾਂ ਦੇ ਬਚਣਗੇ, ਹਜ਼ਾਰਾਂ ਰੁਪਇਆ ਮਹੀਨੇ ਦਾ ਬਚੂਗਾ ਟੋਲਾਂ ਦਾ, ਜਿਹੜਾ ਉਹਨਾਂ ਨੂੰ ਟੋਲ ਲਾ ਕੇ ਲੁਧਿਆਣੇ ਜਿਹੜਾ ਜਾਣਾ ਪੈਂਦਾ ਸੀ, ਕਿਉਂਕਿ ਬਹੁਤਾ ਏਰੀਆ ਸਾਡਾ ਜਿਹੜਾ ਕੋਈ ਵੱਡੀ ਕੋਈ ਵਿਆਹ ਆ ਗਿਆ ਕਿੱਦਾਂ ਜਾਂ ਕੋਈ ਹੋਰ ਸ਼ਾਪਿੰਗ ਜਾਂ ਕੋਈ ਮਰੀਜ਼ ਆ, ਸਾਰੇ ਜਿਹੜਾ ਲੁਧਿਆਣੇ ਜਿਹੜਾ ਉਹ ਜਾਂਦੇ ਆ, ਬਹੁਤ ਇੱਧਰ ਨੂੰ ਆਵਾਜਾਈ ਹੈ। ਸੋ ਮੈਂ ਬਰਨਾਲੇ ਹਲਕੇ ਵੱਲੋਂ, ਬਰਨਾਲੇ ਜ਼ਿਲ੍ਹੇ ਵੱਲੋਂ, ਸੰਗਰੂਰ ਜ਼ਿਲ੍ਹੇ ਵੱਲੋਂ ਮੈਂ ਬਹੁਤ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਧੰਨਵਾਦ ਕਰਦਾ। ਤੇ ਹੋਰ ਪਤਾ ਨਹੀਂ ਇਦਾਂ ਦੇ ਕਿੰਨੇ ਕੰਮ ਨੇ ਜਿਹੜੇ ਸਰਕਾਰ ਕਰ ਰਹੀ ਹੈ, ਜਿਹੜੇ ਪਹਿਲੀ ਵਾਰ ਹੋ ਰਹੇ ਆ। 43,000 ਨੌਕਰੀ ਜਿਹੜੀ ਹੈ ਉਹ ਪਹਿਲੇ 2 ਸਾਲਾਂ ਦੇ ਵਿੱਚ ਦਿੱਤੀ। ਆਈਂ ਬਿਜਲੀ ਹੈ, 95% ਲੋਕਾਂ ਨੂੰ ਅੱਜ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਜ਼ੀਰੋ ਆ ਰਿਹਾ। ਆਈਂ ਜਿਹੜੀ ਖੇਤਾਂ ਵਾਲੀ ਬਿਜਲੀ ਹੈ, ਇਹ ਆਪ ਲੋਕ ਪਿੰਡਾਂ ਦੀਆਂ ਸੱਥਾਂ 'ਚ ਬੈਠੇ ਗੱਲਾਂ ਕਰਦੇ ਆ ਵੀ ਭਾਈ ਇੰਨੀ ਮੋਟਰਾਂ ਵਾਲੀ ਬਿਜਲੀ ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤੀ। ਅੱਗੇ ਕਦੇ 4 ਘੰਟੇ ਆਉਂਦੀ ਸੀ, ਕਦੇ 5, ਹੁਣ ਤਾਂ 24 ਘੰਟੇ ਆਉਂਦੀ ਰਹੀ ਹੈ। ਮੰਨ ਲਓ ਕਿ ਹਰੇਕ ਪਰਿਵਾਰ ਦਾ 25 25 30 30 ਹਜ਼ਾਰ ਰੁਪਈਆ ਤਾਂ ਇਕੱਲੀ ਮੋਟਰਾਂ ਵਾਲੇ ਜਿਹੜਾ ਡੀਜ਼ਲ ਮੱਚ ਜਾਂਦਾ ਸੀ ਉਹਦਾ ਬਚਿਆ। 70 70 80 80 ਹਜ਼ਾਰ ਰੁਪਈਆ ਲੋਕਾਂ ਦੀ ਜਿਹੜੀ ਘਰਾਂ ਵਾਲੀ ਬਿਜਲੀ ਆ ਉਹਦਾ ਬਚਿਆ। ਅਸੀਂ ਜਿਹੜੇ 10-10 ਵਾਰ ਪੈਨਸ਼ਨਾਂ ਲੈ ਰਹੇ ਸੀ ਉਹ ਕੱਟ ਕੇ ਕੀਤੀ। ਅਸੀਂ ਕਦੇ ਨਹੀਂ ਸੀ ਕਿਹਾ ਵੀ ਅਸੀਂ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਾਂਗੇ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤੇ। ਨਹੀਂ ਇੱਥੇ ਹਰੇਕ ਸਰਕਾਰ ਨੇ ਸਰਕਾਰੀ ਅਦਾਰੇ ਵੇਚਣ ਦਾ ਕੰਮ ਕੀਤਾ। ਕੋਈ ਭਾਵੇਂ ਅਕਾਲੀ ਰਹੇ ਇੱਥੇ 10 ਸਾਲ, ਭਾਵੇਂ ਕਾਂਗਰਸ ਰਹੀ ਪਿਛਲੇ 5 ਸਾਲ, ਭਾਵੇਂ ਉਸ ਤੋਂ ਪਹਿਲਾਂ 2 ਤੋਂ 7 ਤੱਕ ਫਿਰ ਕਾਂਗਰਸ ਰਹੀ, ਤੁਸੀਂ ਸਾਰਿਆਂ ਦੀ ਪੜਚੋਲ ਕਰ ਲਓ, ਕਿਸੇ ਨੇ ਵੀ ਸਾਡੇ ਜਿੰਨਾ ਪਹਿਲੇ 2 ਸਾਲ 'ਚ ਕੰਮ ਕੀਤਾ ਹੋਵੇ, ਸਾਨੂੰ ਜਮਾਂ ਵੋਟ ਨਾ ਪਾਇਓ, ਉਹਨਾਂ ਨੂੰ ਪਾ ਦਿਓ। ਸਾਰੇ ਹਲਕਿਆਂ ਦੇ ਵਿੱਚ, ਸੰਗਰੂਰ ਦੇ 9 ਦੇ 9 ਹਲਕਿਆਂ ਦੇ ਵਿੱਚ ਸਾਰੇ ਕਿਤੇ ਜਿਹੜੇ ਵਰਕਰ ਨੇ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਨੇ, ਕਿਉਂਕਿ ਲੋਕ ਨੇ ਜਿਹੜੇ ਉਹ ਨਾਲ ਨੇ। ਸਾਰੇ ਪਿੰਡਾਂ 'ਚ ਇੱਕੋ ਹੁੰਗਾਰਾ ਕਿ ਜਿੰਨਾ ਕੰਮ ਭਗਵੰਤ ਮਾਨ ਜੀ ਦੀ ਸਰਕਾਰ ਨੇ ਪਹਿਲੇ 2 ਸਾਲਾਂ 'ਚ ਕੀਤਾ, ਇੰਨਾ ਕੰਮ ਕਿਸੇ ਸਰਕਾਰ ਨੇ ਜਿਹੜਾ ਉਹ ਨਹੀਂ ਕੀਤਾ। ਭਾਵੇਂ ਉਹ ਸਰਕਾਰੀ ਨੌਕਰੀਆਂ ਦੀ ਗੱਲ ਹੋਵੇ, 43,000 ਨੌਕਰੀ ਜਿਹੜੀ ਹੈ ਉਹ ਪਹਿਲੇ 2 ਸਾਲਾਂ ਦੇ ਵਿੱਚ ਦਿੱਤੀ। ਆਈਂ ਬਿਜਲੀ ਹੈ, 95% ਲੋਕਾਂ ਨੂੰ ਅੱਜ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਜ਼ੀਰੋ ਆ ਰਿਹਾ। ਆਈਂ ਜਿਹੜੀ ਖੇਤਾਂ ਵਾਲੀ ਬਿਜਲੀ ਹੈ, ਇਹ ਆਪ ਲੋਕ ਪਿੰਡਾਂ ਦੀਆਂ ਸੱਥਾਂ 'ਚ ਬੈਠੇ ਗੱਲਾਂ ਕਰਦੇ ਆ ਵੀ ਭਾਈ ਇੰਨੀ ਮੋਟਰਾਂ ਵਾਲੀ ਬਿਜਲੀ ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤੀ। ਅੱਗੇ ਕਦੇ 4 ਘੰਟੇ ਆਉਂਦੀ ਸੀ, ਕਦੇ 5, ਹੁਣ ਤਾਂ 24 ਘੰਟੇ ਆਉਂਦੀ ਰਹੀ ਹੈ। ਮੰਨ ਲਓ ਕਿ ਹਰੇਕ ਪਰਿਵਾਰ ਦਾ 25 25 30 30 ਹਜ਼ਾਰ ਰੁਪਈਆ ਤਾਂ ਇਕੱਲੀ ਮੋਟਰਾਂ ਵਾਲੇ ਜਿਹੜਾ ਡੀਜ਼ਲ ਮੱਚ ਜਾਂਦਾ ਸੀ ਉਹਦਾ ਬਚਿਆ।
70-70, 80-80 ਹਜ਼ਾਰ ਰੁਪਈਆ ਲੋਕਾਂ ਦੀ ਜਿਹੜੀ ਘਰਾਂ ਵਾਲੀ ਬਿਜਲੀ ਆ, ਉਹਦਾ ਬਚਿਆ। ਸੋ ਇਹਨਾਂ ਗੱਲਾਂ ਦੀ ਬੜੀ ਪੋਜ਼ਿਟਿਵਿਟੀ ਹੈ ਲੋਕਾਂ ਦੇ ਵਿੱਚ। ਬਾਕੀ ਅਸੀਂ ਵੀ ਜਾ ਕੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਤੁਸੀਂ ਸਾਰੀਆਂ ਪਿਛਲੀਆਂ ਪੰਜ ਛੇ ਸਰਕਾਰਾਂ ਦਾ ਪਹਿਲੇ 2 ਸਾਲ ਦੇ ਕੰਮਾਂ ਦਾ ਕੰਪੈਰੀਜ਼ਨ ਕਰੋ, ਸਾਰੀ ਪੜਚੋਲ ਕਰੋ। ਕੋਈ ਭਾਵੇਂ ਅਕਾਲੀ ਰਹੇ ਇੱਥੇ 10 ਸਾਲ, ਭਾਵੇਂ ਕਾਂਗਰਸ ਰਹੀ ਪਿਛਲੇ 5 ਸਾਲ, ਭਾਵੇਂ ਉਸ ਤੋਂ ਪਹਿਲਾਂ 2 ਤੋਂ 7 ਤੱਕ ਫੇਰ ਕਾਂਗਰਸ ਰਹੀ, ਤੁਸੀਂ ਸਾਰਿਆਂ ਦੀ ਪੜਚੋਲ ਕਰ ਲਓ। ਕਿਸੇ ਨੇ ਵੀ ਸਾਡੇ ਜਿੰਨਾ ਪਹਿਲੇ 2 ਸਾਲ 'ਚ ਕੰਮ ਕੀਤਾ ਹੋਵੇ, ਸਾਨੂੰ ਜਮਾਂ ਵੋਟ ਨਾ ਪਾਇਓ, ਉਹਨਾਂ ਨੂੰ ਪਾ ਦਿਓ। ਪਰ ਮੈਂ ਸ਼ਰਤ ਲਾ ਕਹਿਣਾ, ਕਿਸੇ ਨੇ ਏਦੂੰ 20 ਪੈਸੇ ਕੰਮ ਵੀ ਨਹੀਂ ਕੀਤਾ। ਅਸੀਂ 43,000 ਨੌਕਰੀ ਦਿੱਤਾ ਪਹਿਲੇ 2 ਸਾਲਾਂ 'ਚ। ਮੈਂ ਕਹਿੰਦਾ ਵੀ ਕਿਸੇ ਨੇ 10,000 ਨੌਕਰੀ ਵੀ ਪਹਿਲੇ 2 ਸਾਲਾਂ 'ਚ ਦਿੱਤੀ ਹੋਣੀ। ਜਿੰਨੀਆਂ ਵੀ ਸਰਕਾਰਾਂ ਰਹੀਆਂ, ਜੋ ਵੀ ਕੰਮ ਕਰਨ ਲੱਗਦੀਆਂ ਸੀ ਤਾਂ ਲਾਸਟ ਜਦੋਂ 6 ਮਹੀਨੇ ਰਹਿੰਦੇ ਸੀ, ਉਦੋਂ ਜਾਗਦੀਆਂ ਸੀ। ਆਹ ਜੋ ਅਸੀਂ ਬਿਜਲੀ ਵਾਲਾ ਕੀਤਾ ਨਾ, ਇੱਥੇ ਹੋਰ ਕੋਈ ਸਰਕਾਰ ਹੁੰਦੀ, ਪਹਿਲੇ 6 ਮਹੀਨੇ ਕੀ, ਲਾਸਟ 6 ਮਹੀਨਿਆਂ 'ਚ ਵੀ ਨਹੀਂ, ਲਾਸਟ ਵਾਲੇ 2 ਮਹੀਨਿਆਂ 'ਚ ਜਾ ਕੇ ਇਹਨਾਂ ਨੇ ਕਰਨਾ ਸੀ। ਸੋ ਲੋਕਾਂ ਦੀ ਜਿਹੜੀ ਇਹ ਸਰਕਾਰ ਹੈ, ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਬਿਨਾਂ ਵੋਟਾਂ ਦਾ ਦੇਖਦੇ ਹੋਏ, ਕੇਵਲ ਤੇ ਕੇਵਲ ਲੋਕਾਂ ਬਾਰੇ ਸੋਚਦੇ ਹੋਏ ਜਿਹੜੇ ਫੈਸਲੇ ਨੇ ਉਹ ਲਏ ਨੇ। ਤੇ ਇਹ ਚਰਚਾ ਜਿਹੜੀ ਉਹ ਪੰਜਾਬ ਦੇ ਸੰਗਰੂਰ ਦੇ ਆਮ ਲੋਕ ਨੇ ਜਿਹੜੇ ਉਹ ਕਰ ਰਹੇ ਆ। ਤੇ ਇਹਨਾਂ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਲੱਗਦਾ ਵੀ ਕੇਵਲ ਸੰਗਰੂਰ 'ਚ ਨਹੀਂ, ਜਿਵੇਂ CM ਸਾਹਿਬ ਕਹਿੰਦੇ ਆ, 13 ਦੇ 13 ਹਲਕਿਆਂ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਜਿੱਤ ਹੈ ਉਹ ਲੋਕ ਕਰਵਾਉਣਗੇ।
ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੀ ਅੱਜ ਬਰਨਾਲਾ ਲੁਧਿਆਣਾ ਰੋਡ ਤੇ ਟੋਲ, ਦੋ ਟੋਲ ਜਿਹੜੇ ਅੱਜ ਬੰਦ ਹੋਣ ਜਾ ਰਹੇ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਆਸ਼ੀਸ਼ ਜੀ, ਅਸੀਂ ਤਾਂ ਆਪ ਆ, ਤੁਸੀਂ ਕਿਹਾ, ਆਪਦੇ ਜਿਹੜੇ ਕੀਤੇ ਕੰਮ ਨੇ ਯਾਦ, ਉਹ ਵੀ ਕਰਵਾਉਣੇ ਜਿਹੜੇ ਆ ਭੁੱਲ ਜਾਂਦੇ ਆ। ਕੋਈ ਕੰਮ ਹੀ ਸਰਕਾਰ ਨੇ ਇੰਨੇ ਕੀਤੇ ਆ। ਕਦੇ ਅੱਜ ਤੱਕ ਹੋਇਆ ਸੀ ਵੀ ਕਿਸੇ ਸਰਕਾਰ 'ਚ ਟੋਲ ਬੰਦ ਹੋਏ ਹੋਣ? ਇਹ ਐਕਸਟੈਂਸ਼ਨਾਂ ਦੇਈ ਜਾਂਦੇ ਰਹਿੰਦੇ ਸੀ ਸੈਟਿੰਗਾਂ ਕਰਕੇ। 14 ਟੋਲ ਨੇ ਜਿਹੜੇ ਹੁਣ ਤੱਕ ਭਗਵੰਤ ਮਾਨ ਜੀ ਦੀ ਸਰਕਾਰ 'ਚ ਜਿਹੜੇ ਆ ਉਹ ਬੰਦ ਹੋਏ ਆ। ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਸੰਗਰੂਰ ਵਾਲੇ, ਬਰਨਾਲੇ ਜ਼ਿਲ੍ਹੇ ਵਾਲੇ ਲੋਕਾਂ ਵੱਲੋਂ ਕਿ ਜਿਹੜਾ ਸਾਡਾ ਮਹਿਲ ਕਲਾਂ ਤੇ ਦੂਸਰਾ ਜਿਹੜਾ ਮੁੱਲਾਂਪੁਰ ਵਾਲਾ ਜਿਹੜਾ ਟੋਲ ਹੈ ਉਹ ਬੰਦ ਹੋਇਆ। ਸੈਂਕੜੇ ਰੁਪਏ ਜਿਹੜੇ ਆ, ਮੈਂ ਕਹਿਣਾ ਜਿਹੜੇ ਰੋਜ਼ ਦੇ ਲੋਕਾਂ ਦੇ ਬਚਣਗੇ, ਹਜ਼ਾਰਾਂ ਰੁਪਇਆ ਮਹੀਨੇ ਦਾ ਬਚੂਗਾ ਟੋਲਾਂ ਦਾ, ਜਿਹੜਾ ਉਹਨਾਂ ਨੂੰ ਟੋਲ ਲਾ ਕੇ ਲੁਧਿਆਣੇ ਜਿਹੜਾ ਜਾਣਾ ਪੈਂਦਾ ਸੀ, ਕਿਉਂਕਿ ਬਹੁਤਾ ਏਰੀਆ ਸਾਡਾ ਜਿਹੜਾ ਕੋਈ ਵੱਡੀ ਕੋਈ ਵਿਆਹ ਆ ਗਿਆ ਕਿੱਦਾਂ ਜਾਂ ਕੋਈ ਹੋਰ ਸ਼ਾਪਿੰਗ ਜਾਂ ਕੋਈ ਮਰੀਜ਼ ਆ, ਸਾਰੇ ਜਿਹੜਾ ਲੁਧਿਆਣੇ ਜਿਹੜਾ ਉਹ ਜਾਂਦੇ ਆ, ਬਹੁਤ ਇੱਧਰ ਨੂੰ ਆਵਾਜਾਈ ਆ। ਸੋ ਮੈਂ ਬਰਨਾਲੇ ਹਲਕੇ ਵੱਲੋਂ, ਬਰਨਾਲੇ ਜ਼ਿਲ੍ਹੇ ਵੱਲੋਂ, ਸੰਗਰੂਰ ਜ਼ਿਲ੍ਹੇ ਵੱਲੋਂ ਮੈਂ ਬਹੁਤ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਧੰਨਵਾਦ ਕਰਦਾ। ਤੇ ਹੋਰ ਪਤਾ ਨਹੀਂ ਇੱਦਾਂ ਦੇ ਕਿੰਨੇ ਕੰਮ ਨੇ ਜਿਹੜੇ ਸਰਕਾਰ ਕਰ ਰਹੀ ਹੈ, ਜਿਹੜੇ ਪਹਿਲੀ ਵਾਰ ਹੋ ਰਹੇ ਆ। ਅਸੀਂ ਬੜੇ ਵਾਅਦੇ ਲੋਕਾਂ ਨਾਲ ਕੀਤੇ ਸੀ, ਭਾਈ ਆਹ ਕਰਾਂਗੇ, ਆਹ ਕਰਾਂਗੇ, ਪਰ ਅਸੀਂ ਜਿਹੜੇ ਵਾਅਦੇ ਨਹੀਂ ਵੀ ਕੀਤੇ, ਸਰਕਾਰ ਉਹ ਵੀ ਕਹਿ ਰਹੀ ਹੈ। ਅਸੀਂ ਕਦੇ ਇਹ ਨਹੀਂ ਸੀ ਕਿਹਾ ਭਾਈ ਅਸੀਂ ਜਿਹੜੇ MLA ਹੈ ਉਹਨਾਂ ਦੀ ਪੈਨਸ਼ਨ ਇੱਕ ਕਰਾਂਗੇ। ਅਸੀਂ ਜਿਹੜੇ 10-10 ਵਾਰ ਪੈਨਸ਼ਨਾਂ ਲੈ ਰਹੇ ਸੀ ਉਹ ਕੱਟ ਕੇ ਇੱਕ ਕੀਤੀ। ਅਸੀਂ ਕਦੇ ਨਹੀਂ ਸੀ ਕਿਹਾ ਵੀ ਅਸੀਂ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਾਂਗੇ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤੇ। ਨਹੀਂ, ਇੱਥੇ ਹਰੇਕ ਸਰਕਾਰ ਨੇ ਸਰਕਾਰੀ ਅਦਾਰੇ ਵੇਚਣ ਦਾ ਕੰਮ ਕੀਤਾ। ਸੋ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਸੋਚ ਕੀ ਹੈ, ਸਰਕਾਰ ਦੀ ਨੀਤੀ ਕੀ ਹੈ। ਸੋ ਇਹ ਸਾਰੀਆਂ ਗੱਲਾਂ ਕਰਕੇ ਲੋਕ ਨੇ ਜਿਹੜੇ ਪੰਜਾਬ ਦੇ, ਉਹ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ।
ਸਾਡੇ ਹਲਕੇ ਦੇ ਤਕਰੀਬਨ ਜਿੱਥੇ ਲੋਕਾਂ ਨੂੰ ਫਾਇਦਾ ਹੋਣਾ ਹੋਣਾ ਹੀ ਹੋਣਾ, ਉੱਥੇ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਵਾਹਨ ਆਉਂਦੇ ਸੀਗੇ, ਅੱਜ ਦੋ ਟੋਲ ਅੱਜ ਬੰਦ ਹੋਏ ਆ। ਹਲਕਾ ਸਾਡੇ ਮਹਿਲ ਕਲਾਂ ਦਾ ਟੋਲ ਜਿਹੜਾ ਅੱਜ ਬੰਦ ਰਾਤ ਦੇ 12 ਵਜੇ ਹੋ ਜਾਣਾ। ਮੇਰਾ ਕਹਿਣ ਦਾ ਭਾਵ ਆ, ਪਹਿਲੀਆਂ ਸਰਕਾਰਾਂ ਅਫਸਰਸ਼ਾਹੀ ਰਲ ਕੇ, ਮੰਤਰੀ ਰਲ ਕੇ ਇਹ ਜਿਹੜੀਆਂ ਗਾਹਾਂ ਕਿਸੇ ਨੂੰ 2 ਸਾਲ ਦਾ ਵਾਅਦਾ ਦਿੱਤਾ, ਅੱਜ ਤੱਕ ਪਹਿਲੀਆਂ ਵਾਲੀ ਸਰਕਾਰਾਂ 'ਚ ਕਿਤੇ ਟੋਲ ਬੰਦ ਹੋਇਆ ਹੀ ਨਹੀਂ। ਤੇ ਪਹਿਲੀ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਵੀ ਉਹ 10 ਮਿੰਟ ਵੀ ਨਹੀਂ ਵਾਧੂ ਦਿੰਦੇ ਹੈਗੇ ਟੋਲ ਵਾਲਿਆਂ ਨੂੰ। ਜਦੋਂ ਟੋਲ ਦਾ ਸਮਾਂ ਪੂਰਾ ਹੋ ਗਿਆ, ਉਸ ਟਾਈਮ ਹੀ ਉਹ ਟੋਲ ਖਤਮ ਕੀਤਾ ਜਾਂਦਾ ਤੇ ਸਾਡੇ ਲੋਕਾਂ ਨੂੰ ਬਹੁਤ ਵੱਡਾ ਇਹਦਾ ਜਿਹੜਾ ਫਾਇਦਾ ਹੋਣਾ।
ਲੱਗਦਾ ਕਿ ਉਪਰਾਲਾ ਮਤਲਬ ਕਿ ਲੋਕਾਂ ਦੀ ਮੰਗ ਹੈ ਹੋਰ ਵੀ ਟੋਲ ਕਰਕੇ ਬਹੁਤ ਪੈਂਦੇ ਲੋਕਾਂ ਨੂੰ, ਉਹ ਵੀ
ਜਿਹੜੇ ਜਿਹੜੇ ਵੀ ਟੋਲਾਂ ਦਾ ਸਮਾਂ ਪੂਰਾ ਹੋਈ ਜਾਊਗਾ, ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਪਹਿਲਾਂ ਮੈਂ ਦੱਸ ਕੇ ਰਿਹਾ, ਉਹ 5 ਮਿੰਟ ਵੀ ਨਹੀਂ ਲਾਉਂਦੇ ਹੈਗੇ। ਇਸ ਕਰਕੇ ਸਾਰੇ ਉਹ ਟੋਲ ਆ ਜਿਹੜੇ ਬੰਦ ਕੀਤੇ ਜਾਣਗੇ ਤੇ ਲੋਕਾਂ ਨੂੰ ਬਹੁਤ ਵੱਡਾ ਇਹਦਾ ਨਾਲ ਲਾਹਾ ਹੋਊਗਾ, ਕਿਉਂਕਿ ਹਰ ਰੋਜ਼ ਲੋਕਾਂ ਨੇ ਕੰਮਾਂ ਤੇ ਵੀ ਜਾਣਾ, ਰਾਏਕੋਟ ਜਾਣਾ, ਮੰਨ ਲਓ ਕਿਸੇ ਨੇ ਕੋਈ ਨੌਕਰੀ ਤੇ ਲੱਗਿਆ ਹੋਇਆ, ਹਰ ਰੋਜ਼ ਦੇ ਪੈਸੇ ਦੇਣੇ ਪੈਂਦੇ ਸੀ ਜੇਬ ਦੇ ਵਿੱਚੋਂ। ਹੁਣ ਘੱਟੋ ਘੱਟ ਸਬਜ਼ੀ ਲੋਕਾਂ ਦੀ ਫ੍ਰੀ ਆ ਜਾ ਕਰੂ, ਹੋਰ ਕਾਫੀ ਕੰਮ ਆ ਤੇ ਬੱਚਿਆਂ ਲਈ ਕੋਈ ਖਾਣ ਨੂੰ ਵੀ ਲਿਆ ਕਰਿਆ ਹੋਊਗਾ। ਮੇਰਾ ਕਹਿਣ ਦਾ ਵਾ ਕਿ ਤਾਂ ਸਾਰਾ ਟੋਲ ਤੇ ਹੀ ਨਿਕਲ ਜਾਂਦਾ, ਜਿਹੜਾ ਆਮ ਮੁਲਾਜ਼ਮ ਸੀ ਉਹਦੇ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਸੀ।